ਅੱਛਾ, ਇਹ ਦੱਸੋ ਕਿਸ ਪਾਰਟੀ ਦੇ ਮੇਅਰ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ?
ਦੇਖੋ, ਇਹ ਪਾਰਟੀਆਂ ਸਾਰੇ ਸਾਰੀਆਂ ਵਧੀਆ ਹੈਗੀਆਂ ਨੇ ਜੀ, ਬਾਕੀ ਹੁਣ ਜਿਹਦੇ ਕੰਮ ਅੱਛੇ ਹੋਣਗੇ ਉਹਨੇ ਅੱਗੇ ਆ ਹੀ ਜਾਣਾ ਜੀ।
ਮੈਂ ਨਹੀਂ ਕਿਸੇ ਨੂੰ ਪਾਣੀ, ਕਮਾਵਾਂਗੇ ਤਾਂ ਖਾਵਾਂਗੇ।
ਆਮ ਆਦਮੀ ਪਾਰਟੀ ਦੇ ਲੱਗ ਰਹੇ ਆ।
ਇੱਥੇ ਕਾਂਗਰਸ ਦੀ ਮੈਦ ਆ।
ਮੇਨ ਤਾਂ ਬਹੁਤ ਸਾਰੇ ਕੰਪੀਟੀਸ਼ਨ ਤੇ ਕਾਫੀ ਟਫ ਹੈਗਾ ਇਸ ਵਾਰ ਤੇ।
ਅਸੀਂ ਆਮ ਪਾਰਟੀ ਦੇ ਹੀ ਹਾਂ, ਸਾਡੇ ਕੰਮ ਹੀ ਉਹੀ ਕਰਦੇ ਆਏ ਨੇ।
ਵੈਸੇ ਤੇ ਜ਼ਿਆਦਾ ਕਾਂਗਰਸ ਹੀ ਆ ਆ ਝਾੜੂ।
ਮੁਕਾਬਲਾ ਫਸਵਾ ਹੈਗਾ ਜੀ ਸਾਰਿਆਂ ਦਾ ਜੀ, ਇਹ ਸਿੱਧੀ ਗੱਲ ਸਾਈ।
ਸਾਡਾ ਕੰਮ ਤਾਂ ਕਿਸੇ ਨੇ ਨਹੀਂ ਕੀਤਾ।
ਝਾੜੂ ਦਾ ਜ਼ੋਰ ਹੈ ਵੈਸੇ ਤਕਰੀਬਨ।
ਫਾਇਦਾ ਕੀ ਸਾਨੂੰ ਵੋਟਾਂ ਪਾਉਣ ਦਾ? ਸ- ਅਸੀਂ ਲੈਣਾ ਵੀ ਕੀ ਇਹਨਾਂ ਕੋਲੋਂ?
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਨਗਰ ਨਿਗਮ ਚੋਣਾਂ ਨੇ ਉਹ ਇੱਕੀ ਤਰੀਕ ਨੂੰ ਹੋਣ ਜਾ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਪਾਰਟੀਆਂ ਦੇ ਵੱਲੋਂ ਜਿਹੜੇ ਪ੍ਰਚਾਰ ਹੈ ਉਹ ਅੱਜ ਖਤਮ ਹੋਏ ਤੇ ਹੁਣ ਜਿਹੜੀ ਚੋਣਾਂ ਹੋਣੀਆਂ ਉਸ ਤੋਂ ਪਹਿਲੇ ਲੋਕਾਂ ਦਾ ਕੀ ਕਹਿਣਾ ਹੈ, ਉਹ ਕਿਹੜੇ ਪਾਰਟੀ ਦੇ ਮੇਅਰ ਨੂੰ ਦੇਖਣਾ ਚਾਹੁੰਦੇ ਆ, ਅੱਜ ਅਸੀਂ ਲੁਧਿਆਣਾ ਵਾਸੀਆਂ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਅੱਛਾ, ਇਹ ਦੱਸੋ ਕਿਸ ਪਾਰਟੀ ਦੇ ਮੇਅਰ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ?
ਦੇਖੋ, ਇਹ ਪਾਰਟੀਆਂ ਸਾਰੇ ਸਾਰੀਆਂ ਵਧੀਆ ਹੈਗੀਆਂ ਨੇ ਜੀ, ਬਾਕੀ ਹੁਣ ਜਿਹਦੇ ਕੰਮ ਅੱਛੇ ਹੋਣਗੇ ਉਹਨੇ ਅੱਗੇ ਆ ਹੀ ਜਾਣਾ ਜੀ।
ਤੁਹਾਨੂੰ ਕਿਸ ਕਿਸ ਪਾਰਟੀ ਦੇ ਮੇਅਰ ਦੀ ਉਮੀਦ ਹੈਗੀ ਹੈ?
ਮੁਕਾਬਲਾ ਫਸਵਾ ਹੈਗਾ ਜੀ ਸਾਰਿਆਂ ਦਾ ਜੀ, ਇਹ ਸਿੱਧੀ ਗੱਲ ਸਾਈ। ਸਾਰੇ ਸਾਰੇ ਵਧੀਆ ਹੈਗੇ ਨੇ। ਦੇਖੋ ਜੀ, ਸਾਰਿਆਂ ਨੇ ਆਪਣੇ ਆਪਣੇ ਸਾਰਿਆਂ ਨੇ ਆਪਣੇ ਹਿਸਾਬ ਨਾਲ ਕੀਤਾ ਕੰਮ, ਵਧੀਆ ਕੀਤੇ ਨੇ। ਦੇਖੋ ਹੁਣ ਕੌਣ ਆਉਂਦਾ ਅੱਗੇ, ਹੁਣ ਮੈਂ ਨਹੀਂ ਕੁਛ ਕਹਿ ਸਕਦਾ ਇਸ ਬਾਰੇ ਹੁਣ ਜੀ।
ਮੈਨੂੰ ਤਾਂ ਆਮ ਆਦਮੀ ਪਾਰਟੀ ਦੇ ਲੱਗ ਰਹੇ ਆ।
ਤੇ ਇਹ- ਉਹ ਤੋਂ ਉਹਨਾਂ ਤੋਂ ਤੁਸੀਂ ਕੀ ਉਮੀਦ ਕਰਦੇ ਹੋ?
ਇਹ ਕੰਮ ਕਰਦੇ ਹੀ ਪਏ ਆ ਥੋੜੇ ਬਹੁਤ, ਬਿਜਲੀ ਬਿਜਲੀ ਜਿਸ ਤਰ੍ਹਾਂ ਫ੍ਰੀ ਦੇ ਰਹੇ ਆ, ਉਹਨਾਂ ਨਾਲ ਕਾਂਗਰਸ ਨਾਲ ਤਾਂ ਸੁਧਾਰ ਹੀ ਹੈ।
ਕਾਂਗਰਸ ਨਾਲੋਂ ਸੁਧਾਰ ਹੈ, ਮਤਲਬ ਤੁਸੀਂ ਚਾਹੁੰਦੇ ਹੋ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਹੀ ਤੁਸੀਂ ਦੇਖੋ?
ਮਾਹੌਲ ਹੀ ਉਹਨਾਂ ਦਾ ਹੈਗਾ ਜੀ, ਉਹਨਾਂ ਦਾ ਹੀ ਹੈ।
ਇੱਥੇ ਕਾਂਗਰਸ ਦੀ ਮੈਦ ਆ।
ਕਾਂਗਰਸ?
ਕਾਂਗਰਸ ਦੀ ਮੈਦ।
ਅੱਛਾ, ਉਹਨਾਂ ਤੋਂ ਕੀ ਉਮੀਦ ਕਰਦੇ ਹੋ ਤੁਸੀਂ?
ਉਹਨਾਂ ਦੇ ਬੰਦੇ ਪਿਛਲੇ ਵੀ ਪਹਿਲਾਂ ਤੋਂ ਕੰਮ ਕਰਦੇ ਆ ਰਹੇ, ਚੰਗਾ ਕੰਮ ਕਰਦੇ ਆਏ ਆ, ਪਾਕਿਸਤਾਨ ਤੋਂ ਤੁਰੇ ਆਉਂਦੇ ਆ।
ਝਾੜੂ ਦਾ ਜ਼ੋਰ ਹੈ ਵੈਸੇ ਤਕਰੀਬਨ।
ਝਾੜੂ ਤੇ। ਅੱਛਾ, ਜੇ ਝਾੜੂ ਇਸ ਵਾਰੀ ਬਣ ਜਾਂਦੇ, ਮੇਅਰ ਬਣ ਜਾਂਦੇ, ਤਾਂ ਤੁਹਾਡੀ ਉਹਨਾਂ ਤੋਂ ਕੀ ਉਮੀਦਾਂ ਨੇ?
ਦੇਖੋ ਜੀ, ਜਿਹੜਾ ਕੰਮ ਅੱਛਾ ਕਰਨਗੇ ਉਹਨਾਂ ਵਾਸਤੇ ਉਮੀਦ।
ਤੇ ਤੁਹਾਨੂੰ ਹਜੇ ਤੱਕ ਕਿਹੜਾ ਕੰਮ ਉਹਨਾਂ ਦਾ ਸਭ ਤੋਂ ਜ਼ਿਆਦਾ ਪਸੰਦ ਆਇਆ?
ਕਹਿੰਦਾ ਬਈ
ਝਾੜੂ ਨੂੰ ਕਹਿ ਰਹੇ ਹੋ ਤੁਸੀਂ?
ਆਪ ਆਪ ਦਾ ਕੰਮ ਕਿਹੜਾ ਵਧੀਆ ਲੱਗਿਆ? ਕੰਮ ਤਕਰੀਬਨ ਠੀਕ ਆ ਉਹਨਾਂ ਦਾ।
ਮੇਨ ਤਾਂ ਬਹੁਤ ਸਾਰੇ ਕੰਪੀਟੀਸ਼ਨ ਤੇ ਕਾਫੀ ਟਫ ਹੈਗਾ ਇਸ ਵਾਰ ਤੇ।
ਤੇ ਤੁਹਾਡੇ ਅਕੋਰਡਿੰਗ ਤੁਸੀਂ ਕਿਹਨਾਂ ਨੂੰ ਦੇਖਣਾ ਚਾਹੁੰਦੇ ਹੋ?
ਅਸੀਂ ਤੇ ਜਿਵੇਂ ਵੈਸੇ ਤੇ ਜ਼ਿਆਦਾ ਕਾਂਗਰਸ ਹੀ ਆ ਆ ਝਾੜੂ, ਦੋਨੇ ਪਾਰਟੀ ਟਫ ਹੈ, ਦੋਨਾਂ 'ਚ ਕੋਈ ਵੀ ਹੋਵੇ ਤਾਂ ਆਪਾਂ ਦੋਨਾਂ ਦੇ, ਕਿਉਂਕਿ ਦੋਨੇ ਹੀ ਬੈਸਟ ਨੇ ਇਸ ਟਾਈਮ।
ਤੁਹਾਨੂੰ ਇਹਨਾਂ ਦੋਨਾਂ ਪਾਰਟੀਆਂ ਦਾ ਸਭ ਤੋਂ ਵੱਧ ਕਿਹੜਾ ਕੰਮ ਪਸੰਦ ਆਇਆ ਹਜੇ ਤੱਕ?
ਨਹੀਂ, ਅਲੱਗ ਅਲੱਗ ਕਾਫੀ ਕੰਮ ਪਸੰਦ ਨੇ ਇਹਨਾਂ ਦੇ, ਜਿਵੇਂ ਇਹਨਾਂ ਨੇ ਕਾਫੀ ਜਿਵੇਂ ਕੰਮ ਕੀਤੇ ਨੇ ਆਪਣੇ ਜਿਵੇਂ।
ਮਤਲਬ ਤੁਹਾਨੂੰ ਕੋਈ ਦਿੱਕਤ ਨਹੀਂ ਹੈ ਕਿ ਦੋਨਾਂ 'ਚ ਕੋਈ ਵੀ ਆ ਜਾਏ?
ਹਾਂ, ਕਿਉਂਕਿ ਦੋਨਾਂ ਨੇ ਪਾਰਟੀਆਂ ਨੇ ਕੰਮ ਕੀਤੇ ਨੇ।
ਠੀਕ ਹੈ ਆਂਟੀ। ਅੱਛਾ, ਤੁਸੀਂ ਦੱਸੋ ਕਿ ਤੁਹਾਡੇ ਅਕੋਰਡਿੰਗ ਤੁਸੀਂ ਕਿਹੜੇ ਪਾਰਟੀ ਦੇ ਮੇਅਰ ਨੂੰ ਦੇਖਣਾ ਚਾਹੁੰਦੇ ਹੋ?
ਅਸੀਂ ਆਮ ਪਾਰਟੀ ਦੇ ਹੀ ਹਾਂ, ਸਾਡੇ ਕੰਮ ਹੀ ਉਹੀ ਕਰਦੇ ਆਏ ਨੇ। ਹਾਂ, ਮੈਂ ਉਹਨਾਂ ਨੂੰ ਮੰਨਣੀ ਆ।
ਅੱਛਾ, ਕਿਹੜਾ ਹਜੇ ਤੱਕ ਇੱਦਾਂ ਦਾ ਕੰਮ ਹੈਗਾ ਆਮ ਆਦਮੀ ਪਾਰਟੀ ਦਾ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਵੇ?
ਉਹ ਇਹ ਕਿ ਸਾਡੀ ਪ੍ਰਾਪਰਟੀ ਦਾ ਉਹਨੇ ਕੰਮ ਕਰਵਾਇਆ ਘਰ ਬੈਠਿਆਂ।
ਹਾਂ।
ਤੇ ਇੱਕ ਗੱਲ ਹੋਰ ਦੱਸਿਓ ਕਿ ਆਮ ਆਦਮੀ ਪਾਰਟੀ ਦੀ ਜੇ ਤੁਸੀਂ ਹੁਣ ਇਸ ਵਾਰੀ ਜਿੱਤ ਜਾਂਦੀ ਹੈ ਤਾਂ ਤੁਹਾਡੀ ਉਹਨਾਂ ਤੋਂ ਕੀ ਉਮੀਦਾਂ ਕੀ ਨੇ?
ਵੀ ਤਾਂ ਸਾਡਾ ਅੱਗੇ ਵੀ ਉਹਨੇ ਕੰਮ ਕੀਤੇ ਨੇ, ਹੁਣ ਅੱਗੋਂ ਵੀ ਕਰੂਗਾ।
ਪੂਰਾ ਪੂਰਾ ਵਿਸ਼ਵਾਸ ਹੈਗਾ ਤੁਹਾਨੂੰ?
ਹਾਂ, ਪੂਰਾ ਪੂਰਾ ਵਿਸ਼ਵਾਸ।
ਸਾਡਾ ਕੰਮ ਤਾਂ ਕਿਸੇ ਨੇ ਨਹੀਂ ਕੀਤਾ।
ਕਿਸੇ ਨੇ ਨਹੀਂ ਕੰਮ ਕੀਤਾ ਹਜੇ ਤੱਕ?
ਅਸੀਂ ਪਾਣੀ ਨਹੀਂ, ਵੋਟ ਨਹੀਂ ਪਾਉਂਗੇ ਤੁਸੀਂ? ਪਾਣੀ ਨਹੀਂ, ਮੈਂ ਨਹੀਂ ਕਿਸੇ ਨੂੰ ਪਾਣੀ, ਕਮਾਵਾਂਗੇ ਤਾਂ ਖਾਵਾਂਗੇ, ਅਸੀਂ ਕਿਸੇ ਕੋਲ ਕੁਛ ਨਹੀਂ ਲੈਣਾ।
ਮਤਲਬ ਤੁਹਾਡੀ ਕਿਸੇ ਤੋਂ ਵੀ ਕੋਈ ਉਮੀਦ ਨਹੀਂ ਹੈਗੀ?
ਉਮੀਦ ਨਹੀਂ ਹੈਗੀ ਸਾਨੂੰ ਕਿਸੇ ਕੋਲ। ਬੱਚੇ ਸਾਡੇ ਪੜ੍ਹੇ ਲਿਖੇ ਧੱਕੇ ਖਾ ਰਹੇ, ਨੌਕਰੀਆਂ ਨਹੀਂ ਹੈਗੀਆਂ ਬੱਚਿਆਂ ਵਾਸਤੇ। ਅਸੀਂ ਅਸੀਂ ਉਹਨਾਂ ਨੂੰ ਤਾਂ ਵੋਟ ਪਾਵਾਂਗੇ ਜਿਹੜੇ ਸਾਡੇ ਬੱਚਿਆਂ ਨੂੰ ਨੌਕਰੀ ਲਵਾਏਗਾ, ਸਰਕਾਰੀ ਨੌਕਰੀ। ਫਾਇਦਾ ਕੀ ਸਾਨੂੰ ਵੋਟਾਂ ਪਾਉਣ ਦਾ? ਅਸੀਂ ਲੈਣਾ ਵੀ ਕੀ ਇਹਨਾਂ ਕੋਲੋਂ?
ਵੱਖੋ ਵੱਖ ਲੋਕਾਂ ਦੇ ਵੱਖੋ ਵੱਖ ਰੁਝਾਨ ਨੇ ਤੇ ਤੁਸੀਂ ਵੀ ਦੇਖਿਆ ਕਿ ਕਿੱਦਾਂ ਉਹ ਵੱਖੋ ਵੱਖ ਪਾਰਟੀਆਂ ਦੇ ਕੰਮ ਨਾਲ ਜਿਹੜੇ ਉਹ ਇੰਸਪਾਇਰ ਹੋਏ ਹੋਏ ਨੇ ਤੇ ਹੁਣ ਉਹ ਚਾਹੁੰਦੇ ਨੇ ਕਿ ਉਹੀ ਪਾਰਟੀ ਜਿੱਤਣ। ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜੀ ਪਾਰਟੀ ਦੇ ਮੇਅਰ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।